ਉੱਥੇ ਵੀ ਬੀਬੀਆਂ ਟੌਰ ਤਾਂ ਦੋਹਾਂ ਦੀ ਟੌਰ ਪੂਰੀ ਆ।
ਟੌਰ ਆ ਮੇਰੀ।
ਤਾਂ ਉਹ ਉੱਥੇ ਬੀਬੀਆਂ ਉਧਰ ਉਹਨਾਂ ਦੇ ਤਿਆਰ ਹੋਈਆਂ ਖੜੀ, ਕੋਈ ਵੀ ਉਧਰ ਨੂੰ ਜਾਣ ਨੂੰ ਖੜੀ ਨਹੀਂ ਮੈਨੂੰ ਲੱਗਦਾ, ਮਾਂਜਾ ਮੁੰਜਾ ਲੈ ਕੇ ਹੀ ਜਾਣਾ ਹੋਣਾ ਉਹਨਾਂ ਨੇ ਵੀ।
ਕਿਆ ਕਹਿੰਦਾ ਕਿਆ ਬੀਬੀਆਂ? ਕੋਈ ਨੀ। ਹੂੰ।
ਚਲ ਨੇ ਨੇਲਾਂ ਨੇ ਕੰਮ ਆ ਜਾਣਾ, ਵਿਆਹ 'ਚ ਟੁੱਟ ਜਾਣਗੇ, ਵਧੀਆ। ਚੱਲ ਕੋਈ ਨੀ।
ਪਹੁੰਚ ਗਏ ਜੀ ਆਪਾਂ ਹਸਪੀਟਲ ਲੈ ਕੇ ਇਹਨਾਂ ਨੂੰ।
ਇਹ ਵੀ ਸ਼ਾਮ ਨੂੰ ਕਰਨਾ ਤਾਂ ਜੀ ਕੰਮ, ਮੈਂ ਹੁਣ ਨਿਬੜਦਾ ਠੀਕ ਆ। ਸ਼ਾਮ ਦੇ ਕੱਖ ਜੀ ਚੁੱਕ ਕੇ ਅੰਦਰ ਪਾਤੇ ਇਹਨਾਂ ਨੂੰ, ਨਿਬੇੜਤਾ ਕੰਮ। ਬਸ ਸ਼ਾਮ ਨੂੰ ਬੰਨਣਾ ਔਰ ਚੋਣ ਦੇ ਕੰਮ ਰਹਿ ਜਾਊਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ, ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਅੱਜ ਪਿੰਡ ਦੇ ਵਿੱਚ ਹੈਗਾ ਜੀ ਵਿਆਹ ਤੋਂ ਇੱਕ ਦਿਨ ਪਹਿਲਾਂ ਵਾਲਾ ਮੇਲ। ਗੱਗਾ ਯੂਟਿਊਬਰ, ਉਹਦੀ ਸਿਸਟਰ ਦਾ ਅੱਜ ਕੱਲ੍ਹ ਨੂੰ ਮੈਰਿਜ ਹੈ ਜੀ, ਅੱਜ ਮੇਲ ਆ ਉਹਨਾਂ ਦੇ। ਉੱਥੇ ਮੱਥਾ ਟੇਕਣ ਜਾਣਾ ਸੀ, ਪਰ ਇੱਕ ਗੱਲ ਮਾੜੀ ਜਿਹੀ ਇੱਕ ਵਿੱਚ ਆ ਕੇ ਇੱਕ ਹੋਰ ਖੜ੍ਹ ਗਈ। ਸਾਡੇ ਕੋਲ ਵਧਾਈਆਂ ਵਾਲਾ ਕੰਮ ਵੀ ਹੋਇਆ ਵਾ ਇੱਕ ਹੋਰ। ਸਾਡੇ ਕੋਲ ਜਿਹੜੇ ਤੁਹਾਨੂੰ ਪਤਾ ਵੀ ਉਹ ਮੰਡ ਵਾਲੀ ਮੋਟਰ 'ਤੇ ਜਿਹੜੀ ਜਿੱਥੇ ਘਰ ਆ, ਉਹ ਉਹ ਘਰ ਦੇ ਵਿੱਚ ਇੱਕ ਪ੍ਰਵਾਸੀ ਰਹਿੰਦਾ, ਜਿਹਦੀ ਇੱਕ ਬਹੁਤ ਟਾਈਮ ਪਹਿਲਾਂ ਤੁਹਾਨੂੰ ਪਤਾ ਬਾਂਹ ਦਾ ਇਲਾਜ ਕਰਵਾਇਆ ਸੀ। ਊਂ ਵੀ ਮਿਲਦੇ ਜੁਲਦੇ ਰਹਿੰਦੇ ਆਪਾਂ ਜਾ ਕੇ। ਉਸ ਲੇਡੀਜ਼ ਦੇ ਕੋਲ ਹੋਇਆ ਜੀ ਜਵਾਕ, ਮੁੰਡਾ ਹੋਇਆ ਉਹਦੇ ਕੋਲ ਅੱਜ ਤੇ ਮੇਰੇ ਕੋਲ ਸੱਤ ਅੱਠ ਕੁ ਦਿਨ ਪਹਿਲਾਂ ਦਾ ਉਹ। ਅਤੇ ਉਹਦੇ ਵਿਚਾਰੀ ਦੇ ਜਿਹੜੇ ਟਾਂਕੇ ਟੂੰਕੇ ਜਿਹੇ ਲੱਗੇ, ਉਹ ਟਾਂਕਿਆਂ ਦੇ ਵਿੱਚ ਪੈ ਪੂ ਗਈ ਪੀਕ, ਅਤੇ ਉਹ ਕਹਿੰਦੇ ਆ ਵੀ ਟੈਂਪੂ ਟੂੰਪੂ ਵਿੱਚ ਲਿਜਾ ਨਹੀਂ ਹੋਣੀ ਹੈਗੀ, ਵੀ ਗੱਡੀ ਵਿੱਚ ਸਾਨੂੰ ਹੋਸਪਿਟਲ ਹੀ ਦਿਖਾ ਲਿਆਓ। ਅਤੇ ਹੁਣ ਇੱਧਰ ਵੀ ਜਾਣਾ ਜ਼ਰੂਰੀ ਹੈ, ਪਿੰਡ ਦਾ ਮਸਲਾ ਹੈ ਜੀ। ਦੇਖੋ ਗੁਆਂਢ ਮੱਥਾ ਹੈ, ਬਹੁਤ ਗੱਲਾਂ ਹੁੰਦੀਆਂ, ਭਾਈਚਾਰਕ ਸਾਂਝ ਹੈ, ਜਿੱਥੇ ਜਾਣਾ ਉੱਥੇ ਵੀ ਜਾਣਾ ਹੈ। ਅਤੇ ਉੱਧਰ ਵੀ ਵਿੱਚ ਫਸ, ਹੁਣ ਦੁਵਿਧਾ ਦੇ ਵਿੱਚ ਫਸ ਗਿਆ ਮੈਂ, ਮੈਂ ਕਿਆ ਕਰਾਂ ਕਿਆ ਨਾ ਕਰਾਂ। ਅਤੇ ਫਿਰ ਮੈਂ ਵਿੱਕੀ ਨੂੰ ਕਿਹਾ, ਮੈਂ ਕਿਹਾ ਵੀ ਵਿੱਕੀ ਤੂੰ ਜਾਇਆ ਮਾੜਾ ਜਿਹਾ ਉੱਥੇ ਇੱਥੇ ਭੋਗ ਦੇ ਉੱਪਰ। ਮਿਲੋ ਵਿੱਕੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ।
ਹੈਂ ਆ ਗਿਆ, ਅਰਦਾਸ ਤਾਂ ਕਰਤੀ ਤਾਂ ਹੈ।
ਆ ਪੈਰ ਦੇਖਿਓ।
ਅਰਦਾਸ ਵਾਲੇ
ਮੈਂ ਵਾਹਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੇਤਾਂ ਵਿੱਚ ਖੇਤਾਂ 'ਚ ਜਾ ਕੇ ਆਇਆ ਇਹ
ਇਹਨਾਂ ਦੇ ਪੈਰ ਸੀਮਿੰਟ ਨੇ ਖਰਾਬ ਕਰਤੇ ਵੀਰ ਜੀ।
ਸਮ
ਸੀਮੈਂਟ ਨੇ ਨਹੀਂ ਖਰਾਬ ਕਰੇ। ਮੈਂ ਹੁਣ ਦੇਖ ਸਵੇਰ ਦਾ ਤੇ ਗੋਹਾ ਵੀ ਚੱਕਤਾ, ਪਾਣੀ ਵੀ ਬ- ਕੱਖ ਵੀ ਵੱਢ ਲਿਆ।
ਖੇਤਾਂ ਦੇ ਵਿੱਚ।
ਮੈਂ
ਹਾਂ ਕ-
ਹਾਂ,
ਮੰਨਦੀ ਆ ਤੁਹਾਡੀ ਗੱਲ। ਇਹਨਾਂ ਹੁਣ ਤੱਤਾ ਪਾਣੀ ਮੈਂ ਕਰਦੀ ਆ, ਉਹਦੇ ਵਿੱਚ ਸ਼ੈਂਪੂ ਪਾ ਕੇ ਇਹਨਾਂ ਨੂੰ ਡੋਬ ਲਓ।
ਗੀਜ਼ਰ ਨਹੀਂ ਹੈਗਾ ਆਪਣੇ ਕਰਦੀ ਦੇਖ ਇੰਨੀ ਸੇਵਾ ਅੱਜ ਕੋਈ ਮਤਲਬ ਆ ਸੇਵਾ।
ਗੀਜ਼ਰ 'ਚ ਬਾਲਟੀ 'ਚ ਤਾਂ ਪਾ ਕੇ ਦਊਂਗੀ, ਬਾਲਟੀ 'ਚ ਤਾਂ ਪਾ ਕੇ ਦਊਂਗੀ।
ਹਟ।
ਮੈਂ ਇਸ਼ਨਾਨ ਕਰਨਾ
ਨਹੀਂ, ਪੈਰਾਂ ਨੂੰ ਡੋਬੇ ਤੇ ਹੀ ਨਿਖਰਨਾ ਇਹਨਾਂ ਨੇ, ਜਿਵੇਂ ਮੈਨੀਕਿਉਰ ਪੈਨੀਕਿਉਰ ਕਰੀਦਾ।
ਉਹ ਤਾਂ। ਅੱਜ ਨਾ ਮੇਰੇ ਨਾ ਗੈਸ ਬਣ ਗਈ ਨਾ, ਉਹਦੇ ਕਰਕੇ ਨਾ ਦਿਮਾਗ ਚੱਕ ਹੋਇਆ ਪਿਆ ਸਾਲਾ। ਪਤਾ ਨਹੀਂ ਮੈਨੂੰ ਐ ਲੱਗੀ ਜਾਂਦਾ ਵੀ ਅੱਜ ਸਾਲਾ ਮਕਾਨ ਥੋੜਾ ਜਿਹਾ ਜ਼ਿਆਦਾ ਹਿੱਲਦਾ।
ਮੈਨੂੰ ਵੀ ਐਂ ਲੱਗਦਾ ਵੀ ਅੱਜ ਧਰਤੀ ਹਿੱਲ ਗਈ।
ਧਰਤੀ ਨਹੀਂ ਹਿੱਲਦੀ ਉਹ।
ਧਰਤੀ ਤਾਂ ਸਾਰੀ ਉਹ ਘੁੰਮਦੀ ਓ ਆ।
ਹਾਂ, ਘਰ ਤੇ ਘੁੰਮਦੀ ਹੈ ਬਈ, ਇਹ ਸੱਚੀ ਹੈ ਜੀ, ਝੂਠ ਤਾਂ ਹੈ ਹੀ ਨਹੀਂ ਕੋਈ ਵੀ।
ਉਹ ਉਹੀ ਕੰਮ ਹੋਇਆ ਵਾ ਜਿਹੜਾ ਉਹ ਇੱਕ ਪਿੱਛੇ ਜੇ ਬਹੁਤ ਵੀਡੀਓ ਨਹੀਂ ਸੀ ਵਾਇਰਲ ਹੋਈ, ਇੱਕ ਕਹਿੰਦਾ ਵੀ ਇੱਕ ਮੁੰਡਾ ਪਹਿਲੀ ਵਾਰ ਸਟੇਜ ਪਰ ਚੜ੍ਹਦਾ ਜਾ ਕੇ, ਹੈਂ, ਸਟੇਜ ਪਰ ਮਾਈਕ ਚ ਨੂੰ ਮਾਈਕ ਫੜ ਕੇ ਕਹਿੰਦਾ ਪਤਾ ਨਹੀਂ ਅੱਜ ਸਟੇਜ ਕੰਬਦੀ ਆ, ਪਤਾ ਨਹੀਂ ਮੇਰੀਆਂ ਲੱਤਾਂ ਕੰਬਦੀਆਂ। ਉਹ ਕੰਮ ਹੁਣ ਮੇਰੇ ਨਾਲ ਹੋਇਆ, ਪਤਾ ਨਹੀਂ ਹੁਣ ਮਕਾਨ ਹਿੱਲਦਾ ਕਿ ਮੈਂ ਹਿੱਲਦਾ।
ਹਾਂ
ਤੁਸੀਂ ਹਿੱਲਦੇ ਹੋ, ਮਕਾਨ ਕਾਤੇ ਹਿੱਲੂਗਾ? ਅਸੀਂ ਵੀ ਬੰਦੇ ਬੈਠੇ ਆ ਉਰੇ ਘਰ 'ਚ, ਅਸੀਂ ਤਾਂ ਹਿੱਲਦੇ ਨਹੀਂ।
ਮੈਨੂੰ ਮੈਨੂੰ ਮੁੰਡਾ ਕਹਿੰਦਾ, ਮੈਂ ਕਿਹਨੂੰ ਕਿਹਾ, ਕਹਿੰਦਾ ਮੈਂ ਮੈਂ ਯਾਰ ਉਹਨੂੰ ਬਹੁਤ ਦਿਨਾਂ ਬਾਅਦ ਮੈਨੂੰ ਫੋਨ ਆਇਆ, ਤੇਜੀ ਦਾ ਉਸਤਾਦ ਆ ਗੁਰਮੇਲ ਬਾਈ, ਹੈਂ, ਕਹਿੰਦਾ ਉਹਨੇ ਚੱਲ ਉਹਦਾ ਮੁੰਡਾ ਵਾਹਿਗੁਰੂ ਦੀ ਕਿਰਪਾ ਨਾਲ ਆਸਟ੍ਰੇਲੀਆ ਚਲ ਗਿਆ।
ਹਾਂ
ਉਹਨੇ ਮੈਨੂੰ ਕੋ ਜਦ ਵਿਆਹ ਨੂੰ ਆਇਆ ਤਾਂ ਉਹਨੇ ਦੱਸਿਆ ਤਾਂ ਵੀ ਇੱਦਾਂ ਲੋਟਰੀ ਵੀਜ਼ਾ ਦੇ ਵਿੱਚ ਉਹਦਾ ਨੰਬਰ ਆ ਗਿਆ।
ਅੱਛਾ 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 ਅੱਛਾ।
ਹਾਂ, ਤੈਨੂੰ ਵੀ ਬਾਈ ਮੈਂ ਦੱਸਿਆ ਤਾਂ ਉਹ।
ਹਾਂ
ਅਤੇ ਉਹ ਕਹਿੰਦਾ ਵੀ ਤੈਂ ਇੱਕ ਵਾਰ ਵੀ ਨਹੀਂ ਪੁੱਛਿਆ ਵੀ ਭਤੀਜੇ ਦੀ ਟਿਕਟ ਕਰਾਈ, ਵੀ ਪੈਸੇ ਦੀ ਲੋੜ ਜਾਂ ਕੁਛ ਲੈਣ ਦੇਣ।
ਹਾਂ,
ਮੈਂ ਤੈਂ ਕਿਹੜੇ ਮੇਰਾ ਹਾਲ ਚਾਲ ਪੁੱਛਿਆ। ਕਹਿੰਦਾ ਕਿਆ ਹੋ ਗਿਆ? ਮੈਂ ਵੀ ਮੈਂ ਤਾਂ ਜਿੱਦਾਂ ਵਿਆਹ ਕਰਿਆ ਕੁੜੀ ਦਾ ਵੀ ਮੈਂ ਵੀ ਮੇਰਾ ਤਾਂ ਸਾਰਾ ਕੁਛ ਹਿੱਲੀ ਜਾਂਦਾ। ਮੈਂ ਸਰ ਸਾਲਾ ਜੇ ਘਰ 'ਚ ਆ ਘਰ ਹਿੱਲੀ ਜਾਂਦਾ, ਜੇ ਬਾਹਰ ਨਿਕਲ ਗਿਆ ਤਾਂ ਬਾਹਰ ਹਿੱਲੀ ਜਾਂਦਾ।
ਤਾਂ ਉਹਨੂੰ ਕਹਿ ਤਾ
ਹੈਂ, ਉਹ ਕਹਿੰਦਾ ਭੁਚਾਲ ਆਇਆ ਹੋਣਾ, ਕਹਿੰਦਾ ਥੋੜ੍ਹਾ ਬਹੁਤਾ। ਮੈਂ ਮੇਰੇ ਕੋਲ ਤਾਂ ਸਾਲਾ ਜ- ਪਹਿਲਾਂ ਮੈਂ ਦੋ ਤਿੰਨ ਮਹੀਨੇ ਹੋ ਗਏ ਭੁਚਾਲ ਬੰਦੇ ਨਹੀਂ ਹੋਇਆ ਮੇਰਾ ਤਾਂ।
ਬਾਰਾਂ ਮਹੀਨੇ।
ਪਹਿਲਾਂ ਪੰਜ ਪੁਆਇੰਟ ਪੰਜ ਦਾ ਤਾਂ ਹੁਣ ਆਇਆ ਵੀ ਢਾਈ ਪੁਆਇੰਟ ਦਾ ਰਹਿ ਗਿਆ।
ਹਾਂ,
ਮੈਂ ਤਾਂ ਚੱਲੀ ਹੋ ਜਾਂਦਾ।
ਹਾਂ ਜਾਣਾ ਹੈ, ਘਟਤਾ ਗਿਆ, ਬਹੁਤ ਘਟ ਗਿਆ।
ਪਰ ਉਹਨੇ ਹਾਂ
ਤੁਸੀਂ ਉਹ ਮੈਂ ਕਹਿੰਦੀ ਸੀ ਭੋਗ ਤੇ ਜਾ ਕੇ ਮੱਥਾ ਟੇਕ ਆਉਂਦੇ, ਅਸੀਂ ਫਿਰ ਬਾਅਦ
ਹਾਂ ਹਾਂ ਬਾਈ
ਮੈਂ
ਵਿੱਚ ਜਾ ਆਉਂਗੇ।
ਤੂੰ ਬਾਈ ਉੱਥੇ ਹਾਜ਼ਰੀ ਲਵਾਇਆ। ਉਹਨੇ ਮੈਨੂੰ ਨਾ ਲੱਖ ਰੁਪਏ ਦੀ ਗੱਲ ਕਹੀ ਹੈ ਤਾਂ ਚਲੋ ਪੈਗ ਲਾਇਆ ਵੇ ਤੇ ਉਹਨੇ ਉਸ ਟਾਈਮ ਉਹਨੇ ਮੈਨੂੰ ਕਿਹਾ, ਕਹਿੰਦਾ ਵੀ ਦੇਖ, ਕਹਿੰਦਾ ਭੱਠਾ ਸਾਹਿਬ ਤੇਰੇ ਕੋਲ ਗੁਰਦੁਆਰਾ ਨਾਲ ਹੈ, ਕਹਿੰਦਾ ਉੱਥੇ ਵੀ ਐਡਾ ਤਪਦਾ ਭੱਠਾ, ਕਹਿੰਦਾ ਗੁਰੂ ਮਹਾਰਾਜ ਦੇ ਘੋੜੇ ਨੇ ਠੰਡਾ ਕਰਤਾ, ਕਹਿੰਦਾ ਉੱਥੇ ਦਾ ਬੜੇ ਬੜਿਆਂ ਦੇ ਹਿਰਦੇ ਠੰਡੇ ਹੋ ਜਾਂਦੇ ਜਾ ਕੇ।
ਹਾਂ ਹਾਂ
ਕਹਿੰਦਾ ਵੀ ਉੱਥੇ ਜਾ ਕੇ ਅਰਦਾਸ ਕਰਕੇ ਆ ਮੇਰੇ ਕਹਿਣ ਨਾਲ, ਪਰ ਪੈਗ ਲਾਇਆ ਵੇ ਤੇ ਉਹਨੇ ਕਹਿੰਦਾ ਵੀ ਦੇਖ ਤੇਰੇ ਤੇਰੇ ਅੰਦਰ ਠੰਡ ਪੈਂਦੀ।
ਹਾਂ ਹੂੰ।
ਸਹੀ ਗੱਲ
ਬਸ ਉਹ ਹੁਕਮ ਹੀ ਨਹੀਂ ਹੋਇਆ ਮੇਰੇ ਤੇ ਜਾ ਨਹੀਂ ਹੋਇਆ। ਉਹਨੇ ਦੋ ਵਾਰ ਫੇਰ ਫੋਨ ਕਰ ਲਿਆ ਮੈਨੂੰ ਵੀ ਤੂੰ ਗਿਆ ਕਿ ਨਹੀਂ ਗਿਆ।
ਨਹੀਂ, ਜਾਣਾ ਚਾਹੀਦਾ ਹੈ, ਜਾਣਾ ਚਾਹੀਦਾ।
ਦੇਖਦੇ ਹਾਂ ਹੁਣ ਜਾ ਕੇ ਆਉਂਗਾ।
ਹੁਣ ਮੈਂ ਕਿਆ ਕਰਾਂ ਵੀ ਮੈਂ ਤੂੰ ਵੀ ਕਿਤੇ ਤੂੰ ਜਾਊਂਗਾ ਨਹੀਂ ਮੱਥਾ ਟੇਕਣ
ਨਹੀਂ, ਮੇਰੇ ਤੇ ਨਹੀਂ ਵੀਰ ਘਬਰਾ।
ਜੇ ਹਾਲਾਤ ਲੱਗਦੇ ਆ
ਇੱਕ ਊਂ ਵੀ ਮੈਨੂੰ ਨਾ ਘਬਰਾਹਟ ਹੋਣੀ ਸ਼ੁਰੂ ਹੋ ਜਾਂਦੀ ਹੈ ਉੱਥੇ ਨਾ।
ਉਧਰ?
ਘੱਟ ਚ।
ਭੋਗ ਦੇ ਵੀ ਨੇੜੇ ਹੀ ਪਹੁੰਚੇ ਵਾ ਹੁਣ ਸਾਰਾ ਕੰਮ।
ਮੈਂ ਤੈਨੂੰ ਦੱਸਦਾ ਨਾ, ਉੱਥੇ ਮੁੱਲਾਂਪੁਰ ਗਏ ਤੇ ਸੀ ਭੈਣ ਦੇ ਉਹਦੇ ਮਨਦੀਪ ਭੈਣ ਦੇ ਪ੍ਰੋਗਰਾਮ 'ਚ, ਉੱਥੇ ਅਰਦਾਸ ਦੇ ਟਾਈਮ ਮੈਨੂੰ ਪਤਾ ਮੈਂ ਕਿਵੇਂ ਖੜਿਆ ਅੰਦਰ।
ਹਾਂ,
ਜਿੰਨਾ ਟਾਈਮ ਅਰਦਾਸ ਹੋਇਆ, ਹੁਕਮਨਾਮਾ ਹੋਇਆ, ਨਾ ਤਾਂ ਮੈਂ ਵਿੱਚ ਤੇ ਨਿਕਲ ਕੇ ਜਾਣ ਜੋਗਾ ਤਾਂ ਮੈਨੂੰ ਅਗਲਾ ਕਹਿੰਦਾ ਵੀ ਇਹ ਅਰਦਾਸ ਤੋਂ ਤੁਰ ਕੇ ਚੱਲਦਾ।
ਇਹ ਵੀ ਆ। ਹਾਂ, ਮਤਲਬ ਬੰਨੋ ਗਿਰੀ ਚ ਹੋ ਜਾਣਾ ਵੀ ਬੰਨੋ ਗਿਰੀ ਚ ਬੈਠ ਗਿਆ, ਦਿਮਾਗ ਨੂੰ ਟੈਨਸ਼ਨ ਹੋ ਗਈ ਵੀ ਕਿਆ ਬਣੂਗਾ।
ਦਿਮਾਗ ਨੂੰ ਟੈਨਸ਼ਨ ਹੋ ਗਈ, ਚੱਕਰ ਕ- ਗਰਮੀ, ਮੈਂ ਤਾਂ ਕੰਧ ਨੂੰ ਐਂ ਢਾਸਣਾ ਲਾ ਕੇ ਖੜ ਗਿਆ ਮਗਰ। ਮੈਨੂੰ ਰਵਿੰਦਰ ਨੇ ਪੁੱਛ ਲਿਆ ਥੱਲੇ ਉਤਰਦੀ ਸਾਰੇ।
ਰਵਿੰਦਰ ਨਾ ਤੁਹਾਡੇ ਸਾਹਮਣੇ ਖੜੇ ਤੇ ਅਸੀਂ ਖੂੰਜੇ 'ਚ ਖੜੇ ਤੇ।
ਹਾਂ, ਰਵਿੰਦਰ ਨੇ ਮੈਨੂੰ ਯਾਰ ਥੱਲੇ ਉਤਰਦੀ ਸਾਰੇ ਪੁੱਛ ਲਿਆ, ਕਹਿੰਦਾ ਚਾਚਾ ਜੀ ਕਿਆ ਗੱਲ ਉੱਪਰ ਘਬਰਾਹਟ ਹੋ ਗਈ ਸੀ? ਮਾਂ ਮੈਨੂੰ ਪਤਾ ਵੀ ਮੈਂ ਕਿਵੇਂ ਹੁਕਮਨਾਮਾ ਸੁਣਿਆ ਸਿਰੇ ਤੱਕ, ਤਾਂ ਹੀ ਭੱਜ ਗਿਆ ਮੈਂ, ਪਾਣੀ ਪੀਤਾ ਆ ਕੇ ਥੱਲੇ।
ਮੈਂ ਤਾਂ ਹਰੇਕ ਚੀਜ਼ ਦੇਖ
ਚਲੋ ਉਹਦਾ ਗੱਲ ਤੇਰੀ ਠੀਕ ਹੈ। ਮੈਂ ਹੁਣ ਜਾ ਕੇ ਫਿਰ ਮਾੜਾ ਜਿਹਾ ਇੱਕ ਮਤਲਬ ਕਿ ਨਮਸਕਾਰ ਕਰਕੇ ਮਹਾਰਾਜ ਨੂੰ ਮੈਂ ਆ ਜਾਣਾ ਵਾਪਸ।
ਮੱਥਾ ਟੇਕ, ਫਿਰ ਅਸੀਂ ਦੋਨੇ ਦੀਦੀ ਔਰ ਮੈਂ ਜਾ ਕੇ ਆਉਂਗੇ।
ਹਾਂ, ਤੁਸੀਂ ਪਿੱਛੇ ਚਲੇ ਜਾਇਓ, ਠੀਕ ਹੈ, ਤੇ ਮੈਂ ਆਪਣਾ ਉਧਰ ਜਾਵਾਂ ਫਿਰ ਉਹਨਾਂ ਨੂੰ ਹਸਪਤਾਲ ਪਹੁੰਚਾ ਦੇਵਾਂ ਇੱਕ ਵਾਰ ਨਾ।
ਹਾਂ, ਉਹਨਾਂ ਨੂੰ ਵੀ ਪਹੁੰਚਾ ਦੋ।
ਮਾਂਜਾ ਵੀ ਦੇ ਕੇ ਆਉਣਾ ਉਹਨਾਂ ਨੇ, ਮਾਂਜਾ ਦੇ ਆਇਆ ਨਾਲੇ ਆਪਾਂ।
ਮਾਂਜਾ ਤਾਂ ਚੱਲ ਇਹਨਾਂ ਨੇ ਕਰਨਾ ਜਿਹੜਾ ਕੰਮ ਕਰਨਾ, ਫਿਰ ਉਹ ਬਾਅਦ ਵਿੱਚ ਉਧਰ ਨੂੰ ਵੀ ਜਾਣਾ ਆਪਾਂ ਨੇ
ਹਾਂਜੀ,
ਹਾਂ,
ਨਾਨਕ ਛੱਕ ਨੂੰ ਵੀ। ਹਾਂ, ਉਹ ਹੁਣ ਮੈਨੂੰ ਨਹੀਂ ਪਤਾ।
ਉਹ ਨਾ ਕਿੰਨਾ ਕੁ ਟਾਈਮ ਆ?
ਦੇਖ ਹੁਣ ਮੈਨੂੰ ਹੀ ਪੁੱਛੀ ਜਾਓ ਸਾਰਾ ਕੁਝ। ਹਾਲ ਮੈਂ ਕਦ ਉਹਨੂੰ ਉੱਥੇ ਹਸਪਤਾਲ, ਇਹ ਸੰਦੀਪ, ਪਹਿਲਾਂ ਮੈਂ ਹਸਪਤਾਲ ਜਾਊਂ, ਦਿਮਾਗ 'ਚ ਉਹ ਟੈਨਸ਼ਨ ਆ ਵੀ ਉੱਥੇ ਪਤਾ ਨਹੀਂ ਕਿੰਨਾ ਟਾਈਮ ਲੱਗਣਾ, ਕਿਆ ਆਉਣਾ ਕਿਆ ਨਹੀਂ ਆਉਣਾ।
ਤੁਸੀਂ ਕਿਹਾ ਵੀ ਹਾਂ,
ਕੰਮ ਨਹੀਂ ਮੈਨੂੰ ਉੱਥੇ ਹੀ ਛੱਡ ਕੇ ਆਉਣੇ ਪੈਣੇ ਆ। ਉਹ ਜੇ ਜੇ ਉਹਨਾਂ ਦਾ ਡਾਕਟਰਾਂ ਨੇ ਲੇਟ ਕਰਤਾ ਕੰਮ, ਫਿਰ ਤਾਂ ਮੈਂ ਉਹਨਾਂ ਨੂੰ ਕਹਿਣਾ ਵੀ ਆ ਚੱਕੋ ਹਜ਼ਾਰ ਰੁਪਈਆ ਭਾਈ ਆਪਣਾ, ਚੁੱਪ ਕਰਕੇ ਮੈਂ ਟੈਕਸੀ ਕਰਕੇ ਆ ਜਾਓ ਇੱਧਰ 'ਤੇ,
ਹੂੰ
ਠੀਕ,
ਵੀ ਮੈਂ ਜਾਵਾਂ, ਆਪਣਾ ਕੰਮ ਖਰਾਬ ਹੋਣਾ ਇੱਥੇ ਜਾਣ 'ਤੇ ਪਹਿਲਾਂ।
ਸਹੀ ਗੱਲ ਹੈ।
ਅਤੇ ਹੁਣ ਮੈਨੂੰ ਪਹਿਲਾਂ ਮੱਥਾ ਟੇਕ ਕੇ ਆਉਣ ਦਿਓ, ਉਹ ਤੋਂ ਬਾਅਦ ਦੇ ਵਿੱਚ ਫਿਰ ਮੈਂ ਜਾਂਦਾ ਉੱਧਰ ਨੂੰ, ਫਿਰ ਅੱਗੇ ਦੇਖਦੇ ਕਿਆ ਬਣਦਾ।
ਠੀਕ ਹੈ ਜੀ।
ਨਾ ਪਾਲੇ।
ਕਿੰਨਾ
ਕਿਆ ਹੋ ਗਿਆ?
ਕਹਿੰਦੀ ਕਿੰਨਾ ਭਾਰ
ਕਹਿੰਦੀ ਕਿੰਨਾ ਗਾਰਾ ਕੋਲਗੇਟ ਆ।
ਤੁਸੀਂ ਹੁਣ ਕਿਹਨੂੰ ਉਡੀਕਦੇ ਤੇ ਮੈਨੂੰ ਉਡੀਕਦੇ ਤੇ ਮੈਂ ਚੱਲ ਗਿਆ ਤੇ ਜੀ ਸੌਦੇ 'ਚ ਲੈਣਾ ਥੋੜ੍ਹਾ ਜਿਹਾ।
ਥੋੜੇ ਜਿਹੇ ਲਿਆਏ ਆ ਜੀ।
ਆ ਟੱਬਰ ਦੇ ਸੌਦੇ ਲੈ ਕੇ ਆਇਆ ਵਿੱਕੀ।
ਉਹ ਉਹਦੇ ਕੋਲ ਉੱਥੇ ਭੀੜ ਇੰਨੀ ਤੀ, ਮਹਾਂ ਉੱਥੇ ਟਾਈਮ ਲੱਗ ਜਾਣਾ।
ਚੱਲ ਕੋਈ ਗੱਲ ਨਹੀਂ, ਵਧੀਆ ਤੁਹਾਨੂੰ ਵੇਟ ਕਰਦੇ ਤੇ
ਫਿਰ ਮੈਨੂੰ ਉੱਥੇ ਭੀੜ 'ਚ ਥੋੜ੍ਹਾ ਜਿਹਾ ਮੇਰਾ ਮਨ ਤੁਹਾਨੂੰ ਪਤਾ ਚਿੱਤ ਮਚਿੱਤਾ ਜਿਹਾ ਪੈਣ ਲੱਗ ਜਾਂਦਾ।
ਲੈ
ਆਏ ਨਿਆਣੇ।
ਮਾਂ ਉਹਨੂੰ ਕਿਹਾ, ਮਾਂ ਮੈਂ ਬਾਅਦ 'ਚ ਆਊਂਗਾ, ਮੈਨੂੰ ਜਿਹੜੇ ਤੇ ਚਾਰ ਸੌਦੇ ਪਾਏ ਤੂੰ ਮੈਨੂੰ ਉਹੀ ਦੇ ਦੇ।
ਹਾਏ ਹਾਏ, ਘਬਰਾਹਟ ਹੋਣ ਲੱਗ ਜਾਂਦੀ ਤੁਹਾਨੂੰ।
ਪਤਾ ਨਹੀਂ ਉਹ ਹੁਣ ਫਿਰ ਦੁਬਾਰਾ ਹੋਣ ਲੱਗੀ ਆ।
ਰੀਤ ਵਾਦੀ ਵਾਦੀ ਵਧੀਆ ਜਾਂਦੀ ਐ, ਖੋਲਣ ਲੱਗ ਗਈ।
ਕਿਆ ਹੋ ਗਿਆ ਹੁਣ ਤਾਂ? ਤੁਹਾਨੂੰ ਦੇਖ ਬਾਈ ਨੇ ਕਿਹਾ ਤਾ ਵੀ ਵੀਹ ਮਿੰਟ ਰਹਿ ਗਏ, ਅੱਧਾ ਘੰਟਾ ਭੋਗ ਪੈਣ ਨੂੰ। ਭੋਗ ਵੀ ਪੈ ਲਿਆ, ਉੱਥੇ ਪ੍ਰਸਾਦਾ ਚੱਲ ਰਿਹਾ ਇਸ ਟਾਈਮ। ਹੁਣ ਪ੍ਰਸਾਦਾ ਖਾਣ ਜਾਣਾ ਤੁਸੀਂ?
ਕੋਈ ਗੱਲ ਮਾਂਜਾ ਦੇ ਕੇ ਆਉਂਗੇ ਅਸੀਂ।
ਟੈ ਟੈ ਟੈ।
ਹਾਜ਼ਰੀ ਆ, ਹਾਜ਼ਰੀ ਲਵਾਏ ਆਉਣੀ, ਹੋਰ ਕਿਆ ਕਰੀਏ?
ਬਈ ਮੇਰੀ ਜਠਾਣੀ ਨੇ ਜੋ ਕਹਿਤਾ ਪੱਥਰ ਤੇ ਲਕੀਰ ਆ।
ਹਾਜ਼ਰੀ ਲਵਾਏ ਆਉਣੀ ਅਸੀਂ ਆਪਣੀ।
ਨਾ ਹਾਂ ਚੱਲ ਹਾਜ਼ਰੀ ਲਾਉਣੀ ਜ਼ਰੂਰ।
ਇਹ ਪਤਾ ਇਹਨਾਂ ਦੋਨਾਂ ਭਾਈਆਂ ਨੇ ਮੈਨੂੰ ਕਿੰਨੀ ਉਂਗਲੀ ਲਾਈ ਆ, ਕਹਿੰਦੇ ਤੂੰ ਚਲੀ ਜਾ, ਤੂੰ ਚਲੀ ਜਾ। ਮੈਂ ਕਿਹਾ ਮੈਂ ਤਾਂ ਉਹਦੇ ਨਾਲ ਹੀ ਜਾਊਂਗੀ।
ਉਹ ਜਾਣ ਕੇ ਕਰਦਾ ਤਾ ਵਿੱਕੀ ਨੇ। ਮੈਂ ਤੈਨੂੰ ਕਹਿੰਦੀ ਸੀ, ਮੈਂ ਤਾਂ ਸਗੋਂ ਆਪ ਦੇ ਦਿੱਤੀ ਵਿੱਕੀ ਛੱਡਿਆ ਆਵੇ।
ਦੂਆ ਵੀ ਕਹਿੰਦਾ ਤੂੰ ਚਲੀ ਜਾ, ਪਰ ਮੈਂ ਨਹੀਂ ਜਾਂਦੀ, ਮੈਂ ਨਹੀਂ ਜਾਂਦੀ ਤੇਰੇ ਤੋਂ ਬਿਨਾ।
ਆਹੋ, ਫਿਰ ਉਹਨੂੰ ਨਾ ਆਇਆ ਤਾਂ ਵੀ ਨਹੀਂ ਜਾਂਦੀ ਨਾ ਜਾਵੇ।
ਹਰੇ ਫਿਰ ਕੱਲ ਵਾਲੀ ਮੈਂ ਚਲੇ ਗਈ।
ਬਾਣੀ ਜਾਂਦੀ ਤੇ ਤੋਂ
ਮੈਂ ਚਾਹ ਦੇ ਦੇ, ਪਾਸਤਾ ਦੇ। ਹਾਂ ਆਪ ਕੋ ਬਸ ਕੇ ਇੱਥੇ ਕਹਿੰਦੇ ਅਸੀਂ ਖਾਣਾ ਤਾਂ ਤੁਸੀਂ ਤਾਂ ਵਿਆਹ ਕਰਦੇ।
ਫਿਰ ਮੈਂ ਸਹੀ ਨਹੀਂ ਕਿਹਾ, ਸੱਤ ਮੰਗਣ ਲੱਗੇ ਤੀਜਾ ਕੇ ਤੂੰ ਤਾਂ ਵਿਆਹ ਖਾ ਕੇ ਆਈ ਆ।
ਕਿਹੜੇ ਕੁੱਕਰੇ, ਕਿਹੜੇ ਕੁਰਕੁਰੇ?
ਕੁਰਕੁਰੇ ਲੈ ਲਓ।
ਮੈਂ ਕਹਿੰਦੇ
ਕਟਾਈ ਕਰ ਦੇਣੀ ਤੇਰੇ ਕੁਰਕੁਰੇ ਕਰ ਕਰੇ ਖਾਣੇ ਬੰਦ ਕਰ ਦੇ।
ਖਾਣੇ ਮੈਂ ਕੁੱਕਲ ਖਾਣੇ।
ਚੱਲ ਸਕੂਲ ਛੱਡ ਕੇ ਆਵਾਂ ਫਿਰ। ਮੈਂ ਨਹੀਂ ਲੈ ਕੇ ਆਇਆ ਪੁੱਤ, ਤੂੰ ਤੂੰ ਹੁਣ ਤੂੰ ਪਕੌੜੇ ਨਹੀਂ ਖਾ ਕੇ ਆਈ ਇੱਥੇ ਮੈਂ ਕਬੀਰ ਜੀ ਨਾਲ ਇਹ ਜਾ ਆਏ ਜੀ ਭੋਗਪੁਰ ਤੇ।
ਪੈਸੇ ਚੱਕ ਲਈ, ਟੁੱਟੇ ਹੋਏ ਦੁਕਾਨ ਆਉਂਦੀ ਰਸਤੇ 'ਚ, ਘੇਰਾ ਪਾ ਲੈਣਾ ਜਦ ਤੇਰੀ ਧੀ ਨੇ।
ਕਾਹਦੇ ਵਾਸਤੇ?
ਮੈਂ ਨਹੀਂ ਨਾਲੇ ਪਾਉਣ, ਮੈਨੂੰ ਨਹੀਂ ਕਹਿਣਾ, ਤੈਨੂੰ ਇਹ ਕਹਿਣਾ।
ਉੱਥੇ ਵੀ ਬੀਬੀਆਂ ਟੌਰ ਤਾਂ ਦੋਹਾਂ ਦੀ ਟੌਰ ਪੂਰੀ ਆ।
ਟੌਰ ਆ ਮੇਰੀ।
ਕਿਆ ਕਹਿੰਦਾ ਕਿਆ ਬੀਬੀਆਂ?
ਉੱਥੇ ਬੀਬੀਆਂ ਉਧਰ ਉਹਨਾਂ ਦੇ ਤਿਆਰ ਹੋਈਆਂ ਖੜੀ ਤੇ ਉਹ ਵੀ ਉਧਰ ਨੂੰ ਜਾਣ ਨੂੰ ਖੜੀ ਨਹੀਂ ਮੈਨੂੰ ਲੱਗਦਾ।
ਹੂੰ
ਮਾਂਜਾ ਮੁੰਜਾ ਲੈ ਕੇ ਹੀ ਜਾਣਾ ਹੋਣਾ ਉਹਨਾਂ ਨੇ ਵੀ।
ਹੂੰ
ਚਲੋ ਨੇ ਨੇਲਾਂ ਨੇ ਕੰਮ ਆ ਜਾਣਾ, ਵਿਆਹ 'ਚ ਟੁੱਟ ਜਾਣਗੇ, ਵਧੀਆ। ਚੱਲ ਕੋਈ ਨੀ।
ਟੁੱਟ ਜਾਣਗੇ ਉੱਥੇ ਤੈਂ ਜਾ ਕੇ ਵਿਆਹ 'ਚ ਕਿਹੜੇ ਜਾ ਕੇ ਘਸੁੰਨ ਮੁੱਕ।
ਉੱਥੇ ਵਿਆਹ ਚ ਕਿਆ ਕਰਨਾ?
ਵਿਆਹ ਤੋਂ ਬਾਅਦ ਚਾਹੇ ਟੁੱਟ ਜਾਣਾ।
ਅੱਛਾ ਅੱਛਾ, ਤਾਂ ਲਵਾਈ ਵਿਆਹ ਵਾਸਤੇ ਕਿੱਧਰ ਤੇ ਕਿੱਧਰ ਨੂੰ ਗੱਲ ਘਮਾਈ, ਮਾਂ ਪਤਾ ਨਹੀਂ ਕਿਆ ਕਰਨ ਲੱਗੀ।
ਆਹੋ, ਫਿਰ ਉਹ ਵਿਆਹ ਤੇ ਬਾਅਦ
ਕਟਿੰਗ ਕਰੂੰਗੀ ਮੈਂ ਇਹਨਾਂ ਦੀ ਕਟਿੰਗ।
ਹਾਂ ਇਹ ਤਾਂ ਬਸ ਨਿਆਣੇ ਤਾਂ ਸਾਡੇ ਖਾਣ ਵਾਗੇ ਆ, ਬਸ ਖਾਣ ਨੂੰ ਦੇ ਦਿਓ ਉਹਨਾਂ ਨੂੰ, ਹੋਰ ਕੁਛ ਨਹੀਂ ਚਾਹੀਦਾ।
ਆਏ ਉਹ ਹੁੰਦਾ ਨਿਆਣਿਆਂ ਨੂੰ।
ਹੂੰ ਚਲੋ ਫਿਰ ਉਹਨੂੰ ਕਰ ਤਾਂ ਲਈ ਤਿਆਰ, ਤੂੰ ਕਹਿੰਦੀ ਨਾਲੇ ਉਰੇ ਛੱਡ ਕੇ ਜਾਣੀ ਆ।
ਸਲਾਹ ਸੀ ਪਰ ਇਹਦੀ ਮੰਮੀ ਨਹੀਂ ਮੰਨੀ।
ਹੂੰ
ਮੈਂ ਕਿਹਾ ਲੈ ਚੱਲ, ਕਾਹਨੂੰ ਛੱਡਣੀ, ਨਿਆਣੀ ਘੁੰਮੀ ਆਊਗੀ।
ਪਰ ਨਿਆਣੀ ਨੇ ਪੁੱਛੜ ਜੇ ਵੜਨਾ ਲੈ ਜਾ,
ਹਾਂ ਤਾਂ ਉੱਥੇ
ਕੋਈ ਨਾ ਅੜ ਜਾਣ ਦੇ, ਤੈਂ ਕਿ ਉੱਥੇ ਅਮ, ਕਿੱਦਾਂ ਪਾਉਣਾ।
ਮਰਨਾ ਨਾ ਪੀਣਾ ਨਾ। ਨਹੀਂ ਗੱਲ ਹੈ ਵੀ ਬੰਦਾ ਨਿਆਣਾ ਖੇਡੇ ਪਤਾ।
ਕੋਈ ਨੀ, ਮੈਂ ਚੱਕ ਲੂੰਗੀ ਆਪੇ। ਆ ਜਾ ਬੱਬੂ, ਤੇਰੀ ਮੇਰੀ ਜੋੜੀ। ਲਿਆ ਮੈਂ ਪੈਸੇ ਚੱਕ ਲਵਾਂ।
ਲੈ ਧਾਗੇ ਨਿਕਲੀ ਜਾ।
ਧਾਗੇ ਤਾਂ ਹੁਣੇ ਲੱਗ ਗਏ ਨਿਕਲਣ। ਸੂਟ ਵਧੀਆ ਲੱਗਦਾ ਯਾਰ।
ਦਿੱਤਾ ਪਤਾ ਕੀ ਨਹੀਂ ਇਹ ਪਸੰਦ ਪਤਾ ਕਿਹਦੀ ਹੈ?
ਆਰੇ ਕਾਰੇ ਦੇ ਦੇ, ਮੈਂ ਕੱਢ ਦੇਂਗੇ।
ਮੇਰੇ ਘਰ ਵਾਲੇ ਦੀ।
ਆਪ ਵੀ ਵੱਢਣ ਲੱਗ ਗਈ ਕੁਣੀ ਜਿਹੜਾ ਤਾਂ ਵੱਡੇ ਮੂੰਹ ਨਾਲ।
ਹੁਣ ਤਾਂ ਨਹੀਂ ਨਿਕਲਿਆ ਜੀ।
ਨਹੀਂ, ਇਹਨੂੰ ਸਾਈਡ ਪਰ ਕਰਾਉਣਾ ਪੈਣਾ ਕੁਛ ਕਿ ਇੱਕ ਨਹੀਂ ਸਰਜੂ।
ਕੀ ਕਰਾਉਣਾ ਪੈਣਾ, ਕਰੇ ਹੀ ਨਹੀਂ ਉਹਨੇ। ਮੈਂ ਭੇਜੀ ਤਾਂ ਸੀ ਚੁੰਨੀ।
ਠੀਕ ਹੋ।
ਹੂੰ
ਹੋਰ ਸਾਰੀ ਦੇ ਧਾਗੇ ਨਿਕਲਣ ਲੱਗ ਗਏ।
ਹੂੰ
ਵੈਸੇ ਆਪ ਵੀ ਮਾੜੀ ਜਿਹੀ ਤਰਪਾਈ ਹੋ ਸਕਦੀ ਹੈ ਤਾਂ ਸੋਣ ਵੀ ਵੱਜ ਸਕਦੀ ਹੈ।
ਚੱਲ ਮਸ਼ੀਨ ਤੇ ਦੇਖਣੇ ਵਾਲੀ ਮਸ਼ੀਨ ਦਾ ਰੱਖਣ ਦੇਣੀ
ਆਹ ਹੁਣ ਹੁਣ ਟੌਰ ਲੱਗਦੀ, ਹੁਣ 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 ਟੌਰ ਲੱਗਦੀ। ਹਾਂ ਚਲੋ ਵੀ
ਚਲੋ
ਕਹਿੰਦੀ ਜੱਟ ਦੀ ਤਾਂ ਆ ਫੋਨ ਪੇ ਹੀ ਮੇਰਾ ਉਰੀ।
ਕੋਈ ਨਹੀਂ, ਜਾਓ ਮੱਥਾ ਟੇਕ ਕੇ ਆਓ।
ਚੰਗਾ, ਰੋਟੀ ਪਾਣੀ ਬਣਾ ਲਈ ਹੈ।
ਮੇਰੇ ਬਾਅਦ ਮੇਰੇ ਵਾਸਤੇ ਡੋਲੀ 'ਚ ਪਕੌੜੀਆਂ ਪਾ ਲਿਆਇਓ।
ਪੌਣੇ ਕੱਢ
ਓ ਮੈਂ ਕਿਹਾ ਕੋਈ ਕੰਮ ਤਾਂ ਨਹੀਂ ਰਹਿੰਦਾ? ਨਹੀਂ ਰਹਿੰਦਾ, ਨਹੀਂ ਹੈਗਾ ਤਾਂ।
ਇਹ ਜੁੱਤੀ ਨਵੀਂ ਲਿਆਈ ਤੀ।
ਹਾਂ, ਇਹਦੇ ਪਿੱਛੇ ਤਾਂ ਵਿੱਕੀ ਨੇ ਇੰਨਾ ਰੱਟ ਪਾਇਆ ਦੁਕਾਨ 'ਚ, ਤਾਂ ਵੀਡੀਓ ਨਹੀਂ ਦੇਖੀ ਤੈਂ ਵੀਡੀਓ ਨਹੀਂ ਦੇਖੀ।
ਇਹਦਾ ਰਾਤ ਪਾਉਂਦਾ ਹੀ ਰਹਿੰਦਾ। ਨਹੀਂ, ਜਿਹੜਾ ਬੱਚਾ ਲੰਦਾ ਉਹਨੂੰ ਤਾਂ ਲੈ ਲੈਂਦਾ।
ਤੂੰ ਆਪਣੀ ਵੀਡੀਓ ਕਦੇ ਨਹੀਂ ਦੇਖਦੀ?
ਐਤਕੀ ਨਾ
ਦੇਖਿਆ ਕਰ, ਤੇਰਾ ਦਿਓਰ ਮੇਰੇ ਨਾਲ ਕਿਵੇਂ ਆਡਾ ਲੰਦਾ ਦੁਕਾਨ 'ਚ ਵੀ।
ਪਤਾ ਕਿਆ ਗੱਲ ਹੋਈ ਵੀ ਆ, ਕੋਈ ਪਰਮਾਤਮਾ ਨੂੰ ਜਾਣ ਦੇਣੀ ਆ, ਆਪਾਂ ਝੂਠ ਨਹੀਂ ਬੋਲਦੇ, ਪਤਾ ਨਹੀਂ ਸਹੀ ਹੈ ਪਤਾ ਨਹੀਂ ਗਲਤ ਆ। ਮੈਨੂੰ ਕਿਸੇ ਦੀ ਵੀਡੀਓ ਦਾ ਨਹੀਂ ਲਿਆ, ਸਾਦੇ ਸਿੱਧੇ ਹੀ ਪਤਾ।
ਇੱਕ ਸਿਰਫ ਜਾਸਮੀਨ ਦੀ ਦਾ
ਹਾਂ, ਫਿਰ ਬਹੁਤ ਕੱਟ ਕੇ ਦੇਖਦੀ ਆ ਮੈਂ, ਹੋਰ ਕੁਝ ਨਹੀਂ ਦੇਖਦੀ।
ਮੈਂ ਦੇਖਣੀ ਸੀ ਤੈਂ ਉਹ ਵੀ।
ਆ ਜਾਓ,
ਚੱਲ ਅਦਾ ਮਾਂਜਾ ਲੈ ਕੇ ਚੱਲਿਆ ਸਾਡਾ ਕਾਕਾ ਜੀ ਡੋਲੀ। ਚੱਲ ਰੱਖ ਲਿਆ ਮੂੰਹ ਪਰ ਰੱਖ, ਜਦੇ ਹੱਥ ਰੱਖ ਲੈਂਦੀ ਮੂੰਹ 'ਤੇ।
ਆ ਗਿੱਟੀ
ਕੋਈ ਨਾ, ਆ ਜਾਓ,
ਚੱਲ ਕੁਛ ਨਹੀਂ ਹੋਇਆ,
ਇੱਕ ਤਾਂ ਹੱਥ ਨਹੀਂ ਪਤਾ ਨਹੀਂ ਕਿੱਥੇ ਤੱਕ ਕੀ ਹੈ ਹੱਥ ਰੱਖਣਾ,
ਆ ਜਾਓ, ਆ ਜਾਓ, ਆ ਜਾਓ।
ਅੱਖਾਂ ਮੂਹਰੇ।
ਅੰਨੀ ਦਿਖਣਾ ਪਤਾ ਨਹੀਂ ਕੀ ਹੈ ਜਦ ਹੱਥੇ ਰੱਖ ਲਿਆ।
ਉਹ ਚੱਲ ਹੁਣ ਤੂਰੀ ਰਵਾ ਦੀ ਉਹਨੂੰ ਝੜਕ ਝੜਕ ਕੇ, ਜੇ ਰੋਈ ਨਹੀਂ ਹੈਗੀ ਤਾਂ ਰਵਾ ਦੇ ਦੂਏ ਪਾਸੇ ਨੂੰ।
ਰੋ ਵੀ ਰਹਾ
ਨਹੀਂ ਪਤਾ ਲਾ ਜੀ।
ਹੈ ਪਤੋਲਾ।
ਲਓ ਜੀ, ਪਹੁੰਚ ਗਏ ਮੱਥਾ ਟੇਕ ਕੇ ਆਪਾਂ ਹੁਣ ਮੰਡ ਵਾਲੇ ਖੇਤਾਂ ਦੇ ਵਿੱਚ, ਜਿੱਥੇ ਤੇ ਆਪਾਂ ਨੇ ਲੈ ਕੇ ਜਾਣਾ। ਉਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਬਾਈ ਹੋ ਜਾਓ ਮਾੜਾ ਜਿਹਾ ਰੈਡੀ, ਅਤੇ ਉਹਨਾਂ ਟਾਈਮ ਦੇ ਵਿੱਚ ਆਪਾਂ ਹੋਰ ਨਹੀਂ ਤਾਂ ਕੁਛ ਥੋੜ੍ਹਾ ਜਿਹਾ ਕੁ ਖੇਤਾਂ ਦੇ ਗੇੜਾ ਜਿਹਾ ਦੇਖ ਲਈਏ ਮਾੜਾ ਜਿਹਾ ਕੁ ਬਾਹਰ ਨੂੰ, ਕਣਕ ਕਿੱਦਾਂ ਦੀ ਹੈ ਕਿੱਦਾਂ ਦੀ ਨਹੀਂ। ਲਓ ਜੀ, ਫਿਲਹਾਲ ਧੁੱਪ ਵੀ ਨਿਕਲ ਆਈ ਉਰੇ ਆ ਕੇ, ਪੂਰੀ ਧੁੱਪ ਨਿਕਲ ਆਈ, ਬਹੁਤ ਸੋਹਣਾ ਲੱਗ ਰਿਹਾ। ਤੇ ਹੁਣ ਸਾਡਾ ਪਲਾਨ ਬਣਦਾ ਵੀ ਇਹ ਦੋ ਕੁ ਕਿੱਲਿਆਂ ਦੇ ਵਿੱਚ ਇੱਧਰਲੇ ਪਾਸੇ ਵਾਲਿਆਂ ਦੇ ਵਿੱਚ ਜੀ ਆਹ ਕਣਕ ਵੇਚ ਕੇ ਖੜੀਓ ਤਾਂ ਕਣਕ ਖੜੀ ਵੀ ਬਹੁਤ ਵਧੀਆ ਜੀ ਵੀ ਕਰਦਾ, ਕਿਉਂਕਿ ਗੰਨਾ ਬੀਜਣ ਦੀ ਸਲਾਹ ਬਣਦੀ ਹੈ ਜੀ ਵੀ ਦੋ ਕੁ ਕਿੱਲੇ 'ਚ ਗੰਨਾ ਬੀਜਦੀ ਉਰੇ। ਵਧੀਆ ਕਣਕ ਖੜੀ ਆ, ਜੀ ਵੀ ਨਹੀਂ ਕਰਦਾ ਹੈਗਾ ਉਹ ਕਰਨੇ ਨੂੰ। ਤੇ ਪਰ ਜੇ ਥੋੜ੍ਹਾ ਜਿਹਾ ਮੁਨਾਫਾ ਲੈਣਾ ਵੀ ਹੈ ਗਾਹਾਂ ਤਾਂ ਫਿਰ ਬੀਜਣੀ ਵੀ ਠੀਕ ਹੈ। ਵਿੱਚ ਵਿੱਚ ਨੂੰ ਧਲੀਆਂ ਹੈਗੀਆਂ ਹਾਲ ਵੀ, ਦੋ ਵਾਰ ਸਪਰੇਅ ਹੋ ਲਈ, ਸਪਰੇਹਾਂ ਦਾ ਬਹੁਤ ਪੰਗਾ ਹੋ ਰਿਹਾ ਖੜਾ ਬਾਰ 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 ਬਾਰ। ਆਹ ਹੋ ਗਿਆ ਏਰੀਆ ਉੱਥੇ ਤੇ ਉੱਥੇ ਤੇ ਤੇ ਕੁਛ ਆਹ ਉੱਪਰ ਵਾਲਾ ਇੱਥੇ ਨੂੰ ਨਿਕਲ ਜਾ ਕਰਨਾ ਗੰਨਾ ਜਿੱਕਣਾ ਇਹਨਾਂ ਦਾ ਨਿਕਲਦਾ ਨਾ ਨੇੜੇ ਤੋਂ ਇਸੇ ਤਰੀਕੇ ਦੇ ਨਾਲ। ਤੇ ਚਲੋ ਦੇਖਦੇ ਹਾਂ ਜੀ, ਅੰਦਰ ਹੋ ਗਏ ਹੋਣਗੇ ਉਹ ਵੀ ਰੈਡੀ, ਤੇ ਫਿਰ ਲੈ ਕੇ ਜਾਂਦਾ ਜੀ ਇਹਨਾਂ ਨੂੰ ਹਸਪੀਟਲ ਨੂੰ। ਤਾਂ ਨਹੀਂ ਜਾਣਾ? ਚੱਲ ਬੈਠ ਜਾ ਫਿਰ। ਪਹੁੰਚ ਗਏ ਜੀ ਆਪਾਂ ਹਸਪੀਟਲ ਲੈ ਕੇ ਇਹਨਾਂ ਨੂੰ। ਮੈਂ ਲਾਤਾ ਹੂੰ ਗੱਡੀ ਇੱਥੇ ਲਗਾ ਲੈਣੀ ਹਾਲ ਮੈਂ, ਠੀਕ ਹੈ ਨਾ? ਦੇਖ ਕੇ ਮੈਨੂੰ ਟਾਈਮ ਜਾਂ ਦੇਖ ਕੇ ਦੱਸਦੀ ਆਈਡੀਆ ਪਤਾ ਕਰਕੇ ਨਾ।
ਬੜੀ ਛੇਤੀ ਮੁੜ ਆਇਆ।
ਹੈਂ?
ਹੂੰ।
ਕਿਆ ਕਹਿੰਦਾ?
ਮੈਂ ਬੜੀ ਛੇਤੀ ਮੁੜ ਆਇਆ।
ਹਾਂ, ਉੱਥੇ ਤਾਂ ਚੱਕਰ ਤਾਂ ਯਾਰ।
ਕਿਆ ਹੋ ਗਿਆ ਵੀ? ਉੱਥੇ ਤਾਂ ਭੀੜ ਬਹੁਤ ਹੋਣੀ ਅੰਬਲ।
ਹਾਂ, ਭੀੜ ਤਾਂ ਹੈਗੀ ਸੀ।
ਹਾਂ। ਹਾਂ।
ਪਹਿਲਾਂ ਮੈਂ ਉਹਨੂੰ ਕਿਹਾ, ਮੈਂ ਕਿਹਾ ਚੱਲ ਮੈਂ ਗੱਡੀ ਲਾ ਕੇ ਮੋੜ ਕੇ ਖੜਾਉਣਾ ਵੀ ਤੂੰ ਦੱਸ ਮੈਨੂੰ ਮੁੜ ਕੇ ਆ ਕੇ।
ਹੂੰ
ਉਹ ਆ ਕੇ ਕਹਿੰਦਾ ਸਰਦਾਰ ਜੀ ਅੰਦਰ ਤਾਂ ਭੀੜ ਬਹੁਤ ਹੈ, ਫਲਾਣਾ ਢਿਮਕਾ ਅਮਕਾ, ਵੀ ਕਹਿੰਦਾ ਟਾਈਮ ਬਹੁਤ ਲੱਗ ਜਾਣਾ।
ਹੂੰ ਹੂੰ
ਫਿਰ ਮੈਂ ਕਿਹਾ ਚੱਲ ਕੋਈ ਨਹੀਂ ਤੂੰ ਰੁਕ, ਮੈਂ ਪੁੱਛਦਾ ਜਾ ਕੇ। ਫਿਰ ਮੈਂ ਉੱਥੇ ਇੱਕ ਮੁਲਾਜ਼ਮ ਜਿਹੇ ਨੂੰ ਪੁੱਛਿਆ, ਮੈਂ ਕਿਹਾ ਵੀ ਕਿੱਥੇ ਆ ਡਾਕਟਰ, ਕਿੱਧਰ ਡਾਕਟਰ ਨਹੀਂ ਸੀ ਹੈਗੀ ਉੱਥੇ।
ਅੱਛਾ।
ਮੈਂ ਕਿਹਾ ਡਾਕਟਰ ਕਹਿੰਦਾ ਵੀ ਐਮਰਜੈਂਸੀ ਇੱਕ ਡਿਲੀਵਰੀ ਆਈ ਹੋਈ ਸੀਗੀ, ਵੀ ਉਹਦਾ ਐਮਰਜੈਂਸੀ ਆਪਰੇਸ਼ਨ ਕਰਨਾ ਪੈ ਗਿਆ, ਵੀ ਉੱਧਰ ਨੂੰ ਚਲੇ ਗਿਆ।
ਹੂੰ
ਪਤਾ ਨਹੀਂ ਸੱਚ ਬੋਲਦਾ ਤਾਂ ਪਤਾ ਨਹੀਂ ਝੂਠ ਬੋਲਦਾ ਤਾਂ, ਵੀ ਕਹਿੰਦਾ ਵੀ ਘੰਟਾ ਡੇਢ ਘੰਟਾ ਹੋਰ ਲੱਗ ਜਾਣਾ ਹਾਲੇ।
ਫਿਰ ਇਹਨਾਂ ਤੇ ਮੂਹਰੇ ਵੀ ਦਸ ਜਣੇ ਬੈਠੇ ਤੇ ਹੋਰ, ਤੇ ਕਹਿੰਦਾ ਵੀ ਐਂ ਮਰੀਜ਼ਾਂ ਨੂੰ ਉਹਨਾਂ ਨੇ ਜ਼ਰੂਰ ਸੁਨੇਹਾ ਲਾਤਾ ਵੀ ਕੋਈ ਜਾਇਓ ਨਾ, ਵੀ ਹਾਂ ਓਵਰ ਟਾਈਮ ਦੇ ਵਿੱਚ ਉਹ ਕੰਮ ਕਰ ਜੂਗੀ ਉਹ।
ਹੂੰ ਹੂੰ ਵੀ ਡਾਕਟਰ ਦੇਖ ਕੇ
ਗੱਡੀ ਤਾਂ ਲੱਗੇ, ਮੈਂ ਗੱਡੀ ਤਾਂ
ਹਾਂ ਪੁੱਤ, ਹਾਂ ਗੱਡੀ ਧੋਣੀ ਹੈ। ਫਿਰ ਮੈਨੂੰ ਕਹਿੰਦਾ ਵੀ ਜਾ ਫਿਰ ਆਪਾਂ ਨੇ ਇੱਧਰ ਨੂੰ ਜਾਣਾ, ਤਾਂ ਮੈਂ ਕਿਹਾ ਗੱਡੀ ਵੀ ਧੋਣੀ ਹੈ, ਤਾਂ ਮੈਂ ਨਿਕਲ ਆਇਆ।
ਕਾਕਾ ਲੱਗੇ ਗੱਡੀ
ਨਾ ਮੈਂ ਛੱਡਾਂ ਪਾਣੀ ਹੌਲੀ ਹੌਲੀ, ਤੂੰ ਆਪਣੇ ਪਰ ਨਾ ਪਾ ਲਈ ਪਾਣੀ।
ਨਹੀਂ ਪਾਣੀ
ਹਾਂ, ਪੈਪ ਦਾ ਸਵਾਰ ਕੇ ਮੂੰਹ ਫੜ ਲਾ। ਉਹ ਚਲੋ ਵੀ ਹਜੇ ਟਾਈਮ ਲੱਗੂਗਾ। ਉਹ ਤੇਰੀ ਤੇਰੇ ਬੂਟ ਵੀ ਗਿੱਲੇ, ਸਾਰਾ ਕੁਝ ਗਿੱਲਾ ਕਰ ਲੈਣਾ ਤੁਹਾਡੇ ਬੱਚੇ ਦਾ। ਜਾ ਤੂੰ ਬੱਚੇ ਨੂੰ ਕੱਖ, ਤੂੰ ਬੱਚੇ ਨੂੰ ਕੱਖ, ਬੱਚੇ ਨੂੰ ਕੱਖ ਪਾ ਲੈ ਜਾ ਕੇ, ਜਾ
ਨਹੀਂ ਤਾਂ
ਬੱਚੇ ਨੂੰ ਕੱਖ ਪਾ ਜਾ ਲੈ।
ਤੇਰਾ
ਨਹੀਂ ਪੁੱਤ,
ਤੇਰਾ
ਤਾਂ ਸਾਰੇ ਕੱਪੜੇ ਗਿੱਲੇ ਕਰ ਲੈਣੇ ਆਪਣੇ।
ਪਤਾ ਨਹੀਂ ਗੱਡੀ
ਅੱਜ ਜਾਣਾ ਜੀ ਨਾਨਕ ਛੱਕ ਲਾਉਣ ਅਸੀਂ। ਫਿਰ ਹੁਣ ਗੱਡੀ ਦੀ ਵੀ ਭਾਈ ਸਰਵਿਸ ਹੋਣੀ ਜ਼ਰੂਰੀ ਸੀਗੀ। ਉਹ ਕਿਆ
ਲਿਆ
ਤੇਰਾ
ਨਹੀਂ ਪੁੱਤ, ਤੇਰਾ ਤੇਰਾ ਕੰਮ ਨਹੀਂ ਹੈਗਾ। ਤੂੰ ਆ ਝੂਟੇ ਲੈ ਲੈ, ਆਪਣਾ ਗੇਟ ਖੋਲ ਕੇ ਨਾ ਝੂਟੇ ਲੈ ਲੈ।
ਉਹ ਕਰੀ ਮੜੇ ਸਪੀਡ ਕਾ ਖੋਲ ਦੇ। ਪੁੱਤ ਤੇਰੇ ਸੋਹਣੇ ਪੱਕੜੇ ਪਾਏ ਵੇ ਆ, ਆਪਾਂ ਨੇ ਬਾਹਰ ਨੂੰ ਜਾਣਾ ਏ।
ਹੂੰ
ਹੈਂ ਫਿਰ ਪੁੱਤ ਐ ਨਹੀਂ ਠੀਕ ਲੱਗਦਾ ਹੈਗਾ, ਤੇਰੇ ਕੱਪੜੇ ਸਾਰੇ ਗੰਦੇ ਹੋ ਜਾਣੇ ਆ।
ਪਹਿਲਾਂ ਇੱਕ ਇੱਧਰਲੀ ਸਾਈਡ ਧੋ ਲੈਣੀ ਤੇ ਇੱਧਰਲੀ ਸਾਈਡ ਬਾਅਦ ਚ ਧੋਣੀ। ਇੱਧਰ ਧੁੱਪ ਪੈਣਾ, ਨਾਲ ਦੀ ਨਾਲ ਸੁੱਕੀ ਜਾਣਾ ਇਹਨੇ।
ਹੈ ਨੇ
ਹਾਂ, ਉਹਦੇ ਮਹਿਕ ਆ ਗਿਆ ਉਧਰ,
ਕੀ ਕੰਮ ਹੈਗਾ
ਆ ਦਿਖਾ ਗਿਆ। ਇਹ ਵੀ ਧੋਆ ਲਿਆ ਗੱਡੀ, ਧੋਆ ਲਿਆ ਗੱਡੀ।
ਹਾਂ ਲੈ,
ਅਸੀਂ ਆਪੇ ਲੱਗੇ ਧੋਣ,
ਮੇਰਾ ਨਾਮ ਭੀੜੇ ਬਹੁਤ ਆ।
ਉੱਥੇ ਵੀ ਧੋਣ ਵਾਲਾ ਕੋਲ।
ਮਸਾ ਨੰਬਰ ਲਵਾ ਕੇ ਲੈ ਗਿਆ, ਬਾਹਰ ਬਾਹਰ ਤੋਂ ਧੋਈ, ਅੰਦਰ ਤਾਂ ਗੰਦੀ।
ਚੱਲ ਕੋਈ ਨਹੀਂ, ਬਾਹਰ ਤੇ ਸਾਫ਼ ਲੱਗਣੀ ਚਾਹੀਦੀ, ਅੰਦਰ ਕਿਹਨੇ ਵੜ ਕੇ ਦੇਖਣਾ। ਹਾਂ, ਇਹ ਤਾਂ ਮਿੱਟੀ ਲੱਗੀ ਹੋਈ ਛੱਡਤੀ, ਪਰ ਇਹ ਤਾਂ ਕਾਹ ਚੀਜ਼ ਦੀ ਰਗੜ ਲੱਗੀ ਵੀ ਹੈ ਨਾ। ਹਾਂ, ਇੱਧਰ ਇਹ ਕਹਿੰਦੀ ਮੈਂ ਧੋਣੀ ਆ ਗੱਡੀ, ਇਹ ਅੜੀ ਵੀ ਆ ਗੱਡੀ ਦੇ ਮਗਰੇ ਮਗਰ ਹੋਈ ਵੀ ਆ। ਚੱਲ ਗੱਡੀਆਂ ਨੂੰ ਤਾਂ ਦਿਨ ਆਇਆ ਚੱਜ ਦਾ।
ਇਹ ਜਾਣਗੀਆਂ।
ਅ
ਉਹ ਵੀ ਖੜੀ ਆ ਲੱਗੀ, ਉਹ ਤਾਂ ਉੱਦੀ ਹੋਣੀ।
ਹਾਂ, ਉਹ ਧੋ ਕੇ ਅੱਛਾ ਧੁੱਪ ਚ ਉਹਦੇ ਪਰ ਤਾਂ ਗਰਦ ਬਹੁਤ ਪੈ ਗਈ, ਕਿਤੇ ਟਿਕਾਣੇ ਤਾਂ ਲਾਉਂਦੇ ਉਹਨੂੰ। ਚੱਲ ਕੋਈ ਨਹੀਂ, ਕੱਪੜਾ ਜਿਹਾ ਮਾਰ ਲਾਂਗੇ, ਲਾ ਦੋ ਲਾਈਨ ਚ।
ਨੀਂਦ ਕਿੱਥੇ ਜਾ ਅਰੇ ਵਿੱਕੀ, ਨੀਂਦ ਨੂੰ ਨਹੀਂ ਹੈਗੀ ਕੋਈ।
ਆ ਮੈਂ ਲੀਰ ਇੱਥੇ ਨੂੰ ਰੱਖੀ ਦੀ, ਜਿਹੜਾ ਕੱਪੜਾ ਪਾੜਿਆ ਤਾਂ ਮੈਂ ਜਿਹੜਾ ਬੰਨਿਆ ਉਹਨੂੰ ਉਹਨੂੰ ਗਿੱਲਾ ਕਰ ਲਾ।
ਗੱਡੀ ਤਾਂ ਨਹੀਂ।
ਤਾਂ ਨਹੀਂ ਧੋਣੀ, ਉਹ ਤਾਂ ਸਾਰੀ ਪੈਂਟ ਲਬੇੜ ਲਈ, ਮੰਮੀ ਨੇ ਕੁੱਟਣਾ ਤੈਨੂੰ। ਦੇਖ ਹਾਂ, ਗੱਡੀ ਧੋ ਕੇ ਕਿਆ ਕਰੂੰਗੀ ਤੂੰ? ਤੂੰ ਆਪਣਾ ਖੇਲ।
ਕੱਟੀ ਨਹੀਂ।
ਹਾਂ, ਤੂੰ ਬੱਛੀ ਨਾਲ ਖੇਲ ਲੈ ਜਾ ਕੇ, ਬੱਛੀ ਨਾਲ।
ਕੱਟੀ। ਕੱਟੀ।
ਹਾਂ,
ਤੋੜੀ ਕੱਟੀ।
ਬੱਛੀ ਨਾਲ ਖੇਲ, ਬੱਛੀ ਨਾਲ ਆਪਣਾ ਜਾ ਕੇ ਤੂੰ। ਹਾਂ, ਇਹਨੂੰ ਕੱਪੜੇ ਨੂੰ ਇੱਕ ਵਾਰ ਕੱਢ ਲੈਂਦਾ, ਇਹਨੂੰ ਰੇਤਾ ਰੂਤਾ ਜਿਹਾ ਬਹੁਤ ਲੱਗਿਆ ਵਾ।
ਨਹੀਂ, ਹੱਥਾਂ ਨੂੰ ਤਾਂ ਪਤਾ ਲੱਗਣਾ ਰੇਤਾ ਹੁੰਦਾ ਹੈ। ਉਹ ਲੱਗਦਾ ਦੇਖਣ ਨੂੰ ਪੂਰਾ ਪੂਰੀ ਗੱਲ।
ਪਾਣੀ ਘਟਾ ਲਾ ਹੁਣ ਜਦ ਤੱਕ ਨਾ ਕੱਪੜਾ ਮਾਰਨਾ ਨਾ।
ਸੁਬਰੀ ਤੇ ਪਿੱਛੇ ਹੋ।
ਇਹ ਤਾਂ ਇਹ ਤਾਂ ਕੱਪੜੇ ਭਿਓ ਕੇ ਜਾਊਗੀ, ਹੋਰ ਕੁਝ ਨਹੀਂ ਕਰਨਾ ਇਹਨੇ।
ਤੋੜੀ ਤੋੜੀ ਮੈਂ।
ਵੈਸੇ ਹੈ ਅੰਦਰ ਤੇ ਵੀ ਲੱਗਿਆ ਹੋਇਆ ਇਹਦੇ ਆਹ ਅੰਦਰ
ਅੰਦਰ ਇਹਨਾਂ ਨੇ ਨਿਆਣਿਆਂ ਨੇ ਕਰਰਾਂ ਨੇ ਹੱਥ ਲਾਇਆ ਵਾ, ਗਿੱਲੀ ਜਿੱਲੀ ਮਾਰ ਦੂੰਗਾ ਅੰਦਰਲੀ ਸਾਈਡ ਸੀਸਿਆਂ ਪਰ। ਹੋਰ ਕਿਆ ਕਰਨਾ ਹੁਣ। ਛੱਤ ਤਾਂ ਮੈਂ ਉੱਦਣ ਧੋਤੀ ਤੀ, ਬਾਹਰ ਤਾਂ ਉੱਦਣ ਦੀ ਉਸ 'ਚ ਖੜੀ ਹੋਣੀ ਇਹ। ਬਾਹਰ ਜਾ ਖੜ ਜਾਂਦੀ ਨਾ, ਫਿਰ ਉਸ ਪੈ ਜਾਂਦੀ ਉੱਪਰ ਛੱਤ ਦੇ ਉੱਪਰ, ਜਿਹੜੀ ਗਰਦ ਗੁਰਦ ਪਈ ਹੁੰਦੀ, ਫਿਰ ਉਹ ਨਾਲੇ ਜੰਮ ਜਾਂਦੀ ਸਾਰੀ ਉਹ।
ਫੇਰ ਪੰਗਾ ਪੈਂਦਾ।
ਇਹਨੂੰ ਨਾ ਖਿੱਚ, ਇਹਨੇ ਨਿਕਲ ਜਾਣਾ, ਫਿਰ ਤੇਰੀ ਕਾਈ ਹੋ ਜਾਣੀ, ਕੱਪੜੇ ਤੇਰੇ ਜਾਣੇ ਭਿੱਜ, ਫਿਰ ਮਾਤਾ ਨੇ ਤੇਰੀ ਕਰ ਦੇਣੀ ਕਟਾਈ।
ਹੋ ਗਿਆ ਬੰਦ ਕਰਤਾ ਇਹਨੂੰ, ਬੰਦੇ ਕਰਤਾ, ਪਤਾ ਨਹੀਂ ਕਿਆ ਹੋਇਆ।
ਤੇਰਾ ਪੈਰ ਰੱਖ ਹੋ ਗਿਆ ਪੈਪਰ ਥੱਲੇ, ਤਾਂ ਕਰਕੇ ਹੋਇਆ ਬੰਦ। ਵਿੱਚ ਤਾਂ ਮੈਂ ਪਰਸੋਂ ਚੌਥੀ ਵੈਕਿਊਮ ਮਾਰਿਆ।
ਬੰਦ ਪਾਣੀ ਸਾਫ ਥੋੜੀ ਜਿਹੀ ਕਰ ਨਿਕਲੇ ਮਹਾਰਾਜ।
ਹੂੰ, ਚਲੋ ਧੋ ਲਈਏ ਜੀ ਇੱਕ ਵਾਰ।
ਲਓ ਜੀ, ਧੋ ਹੋ ਗਈ ਗੱਡੀ, ਲੱਗ ਗਈ ਚਮਕਾ ਮਾਰਨ। ਵਿੱਕੀ ਅੰਦਰ ਸੀਸਿਆਂ 'ਚ ਵੜ ਗਿਆ, ਕਹਿੰਦਾ ਅੰਦਰ ਦੇ ਸੀਸਿਆਂ ਵਿੱਚ ਵੀ ਹੱਥ ਫੇਰੀ ਜੀ ਕਰੇ ਦਈਏ। ਹੁਣ ਹੁਣ ਰੈਡੀ ਆ ਕੰਮ, ਅਸੀਂ ਜਦ ਮਰਜ਼ੀ ਤਿਆਰ ਹੋ ਕੇ ਗੱਡੀ ਦੇ ਵਿੱਚ ਬੈਠ ਸਕਦੇ ਹਾਂ। ਆਹ ਕਿਆ ਚੀਜ਼ ਹੈ? ਹੈ ਨਹੀਂ ਨਹੀਂ ਕੁਛ ਹੋਰ। ਅੱਛਾ, ਉਹ ਵੀ ਹੈਗੀ ਆਟੋਮੈਟਿਕ ਇਹ। ਚਲੋ ਜੀ, ਠੀਕ ਆ ਜੀ, ਫਿਰ ਹੁਣ ਅਗਲੇ ਬਲੌਗ ਦੇ ਵਿੱਚ ਮਿਲਦੇ ਹਾਂ ਤਿਆਰੀ ਕਰਕੇ ਕਿਵੇਂ ਚੱਲਣਾ ਹੈ ਜੀ ਅਸੀਂ ਨਾਨਕ ਛੱਕ ਲਾਉਣ ਦੇ ਵਾਸਤੇ। ਰਾਜੂ ਬਾਈ ਵੀ ਆਇਆ ਤਾਂ ਕਹਿੰਦਾ ਵੀ ਤਿਆਰ ਆ ਤੁਸੀਂ? ਮਹਾ ਅਸੀਂ ਇਹਨੂੰ ਕਹਿਤਾ ਜੀ ਬਿਲਕੁਲ ਤਿਆਰ ਆ ਵੀਰੇ। ਵੀ ਬਾਕੀ ਹੁਣ ਤੁਹਾਡੀ ਉਧਰ ਤੇ ਝੰਡੀ ਦਿਖਾਓ ਹਰੀ। ਤਿੰਨ ਵਜੇ ਫਾਈਨਲੀ ਅਸੀਂ ਇੱਥੇ ਤੋਂ ਤੁਰਨਾ ਹੈ। ਢਾਈ ਕੁ ਵਜੇ ਸਾਡੇ ਕੋਲ ਮਲਵਈਆਂ ਨੇ ਪਹੁੰਚ ਜਾਣਾ। ਉਹਨਾਂ ਨੂੰ ਵੀ ਆਏ ਤਾਂ ਤੁਹਾਨੂੰ ਮਿਲਵਾਵਾਂਗੇ। ਉਹ ਫਿਰ ਇੱਥੇ ਹੀ ਤਿਆਰ ਤਿਉਰ ਹੋਣਗੇ, ਉਹਦੀ ਪਰਫਾਰਮੈਂਸ ਦੇਣੀ ਉਹਨਾਂ ਨੇ ਥੋੜ੍ਹੇ ਟਾਈਮ, ਫਿਰ ਇੱਥੇ ਤੇ ਚੱਲਾਂਗੇ ਜੀ ਬਾਬੇ ਦਾ ਨਾਮ ਲੈ ਕੇ ਸੁੱਖ ਦਾ ਕੰਮ ਕਰਨ ਦੇ ਵਾਸਤੇ, ਖੁਸ਼ੀਆਂ ਦਾ ਕੰਮ ਕਰਨ ਦੇ ਵਾਸਤੇ ਜੀ।
ਇਹ ਵੀ ਸ਼ਾਮ ਨੂੰ ਕਰਨਾ ਤਾਂ ਜੀ ਕੰਮ, ਮੈਂ ਹੁਣ ਨਿਬੜਦਾ ਠੀਕ ਆ। ਸ਼ਾਮ ਦੇ ਕੱਖ ਜੀ ਟੁੱਕ ਕੇ ਅੰਦਰ ਪਾਤੇ ਇਹਨਾਂ ਨੂੰ, ਨਿਬੇੜਤਾ ਕੰਮ। ਬਸ ਸ਼ਾਮ ਨੂੰ ਬੰਨਣਾ ਔਰ ਚੋਣ ਦੀ ਕੰਮ ਰਹਿ ਜੂਗਾ। ਉਹ ਫਿਰ ਪਾਪਾ ਜੀ ਦੀ ਜਾਂ ਹਰੀ ਵਾਲੀ ਭਾਬੀ ਦੀ ਡਿਊਟੀ ਲਾ ਦਾਂਗੇ ਵੀ ਇੰਨਾ ਕੁ ਕੰਮ ਉਹ ਕਰ ਦੂਗੀ। ਚੋ ਤਾਂ ਪਾਪਾ ਜੀ ਵੀ ਲੈਂਦੇ ਆ। ਤੇ ਕੱਖ ਮੈਂ ਵੱਢ ਲਿਆ ਸੀ ਟਾਈਮ ਨਾਲੇ, ਮੈਂ ਵੀ ਜਾਣਾ ਤਾਂ ਹੈਗਾ ਹੀ ਆ। ਕੰਮ ਨਿਬੜਦਾ ਹੀ ਠੀਕ ਹੈ, ਜਿਹੜਾ ਕੰਮ ਨਿਬੜ ਜਾਵੇ ਟਾਈਮ ਨਾਲ ਉਹਦੇ ਵਰਗੀ ਰੀਸ ਨਹੀਂ ਹੈ। ਇੱਧਰ ਇਹ ਲੈ ਰਹੀਆਂ ਜੀ ਨਜ਼ਾਰੇ ਹਨ, ਧੁੱਪ 'ਚ ਬੈਠੀਆਂ, ਧੁੱਪ ਸੇਕ ਰਹੀਆਂ। ਇੱਕ ਦਿਲ ਕਰਦਾ ਵੀ ਇੱਥੇ ਖੁੱਲ੍ਹੀ ਬਣਾ ਦੇਵਾਂ, ਇੱਕ ਦਿਲ ਕਰਦਾ ਵੀ ਰਹਿਣ ਦੀ ਹੈ, ਕਿਉਂ ਗਰਮੀਆਂ 'ਚ ਤਾਂ ਫਿਰ ਇੱਥੇ ਬੰਨੇ ਨਹੀਂ ਹੋਣੇ, ਜਾਂ ਤਾਂ ਇੱਥੇ ਕੋਈ ਦਰਖਤ ਲੱਗਿਆ ਵਾ ਹੁੰਦਾ, ਫੇਰ ਗਰਮੀਆਂ 'ਚ ਇੱਥੇ ਧੁੱਪ 'ਚ ਬੰਨ ਹੋ ਜੇ ਕਰਨੀ ਦੀਆਂ। ਆਇਆ ਵੀ ਰਾਤ ਬਰਾਤ ਰਾਤ ਗਰਮੀਆਂ 'ਚ ਰਾਤ ਰੂਤ ਨੂੰ ਇੱਥੇ ਬੰਨ ਹੋ ਸਕਦੀਆਂ, ਪਰ ਐਂ ਤਾਂ ਇਹਨਾਂ ਨੂੰ ਅੰਦਰ ਪੱਖੇ ਵੀ ਲੱਗੇ ਪਏ ਆ, ਬੱਚੀ ਨੂੰ ਨਹੀਂ ਧੁੱਪ ਆਉਂਦੀ ਹੈਗੀ ਇਹਨੂੰ, ਪੱਖਿਆਂ ਦੀ ਹਵਾ ਨਾਲ ਵੀ ਸਰ ਜਾਂਦਾ। ਉਹ ਦੋ ਪੱਖੇ ਲਾਏ ਵੇ ਆ, ਉਹ ਬੱਲਾ ਬਲਦਾ ਹੀ ਹੈ ਵਿਚਾਰਾ। ਹੋ ਜਾ ਬੰਦ। ਹਰਿਆਈ ਸਾਰੀ ਉਹ ਟੁੱਕ ਹੋ ਜਾਣੀ, ਹਰਿਆਈ ਸਾਰੀ ਉਹ ਟੁੱਕ ਦੇਣੀ ਹੈ। ਚਲੋ ਮੈਂ ਲੱਗਦਾ ਜੀ ਨਾਲ।